ਸਰ, ਇੱਕ ਜਿਸ ਤਰ੍ਹਾਂ ਤੁਸੀਂ ਕਿਹਾ ਇਮਾਮਾਂ ਨਾਲ ਤੁਸੀਂ ਮੀਟਿੰਗ ਕਰੋਗੇ, ਸਕੂਲਾਂ ਵਾਲਿਆਂ ਨਾਲ ਕੀਤੀ ਹੈ, ਹਸਲੀਮਾ ਹਸਪੀਟਲ ਵਾਲੇ ਸਟਾਫ ਨਾਲ ਕੀਤੀ ਹੈ, ਇਸੇ ਤਰ੍ਹਾਂ ਹੀ ਜਿਹੜੇ ਈਓਜ਼ ਨੇ ਪੰਜਾਬ ਵਕਫ਼ ਬੋਰਡ ਦੇ ਜਾਂ ਜਿਹੜੇ ਸੀਨੀਅਰ ਮੁਲਾਜ਼ਮ ਨੇ, ਕੀ ਉਹਨਾਂ ਨਾਲ ਕੋਈ ਇਸ ਤਰ੍ਹਾਂ ਦੀ ਮੀਟਿੰਗ ਹੋਈ ਹੈ ਜਾਂ ਆਉਣ ਵਾਲੇ ਦਿਨਾਂ 'ਚ ਹੋਊਗੀ, ਤਾਂ ਕਿ ਵਕਫ਼ ਬੋਰਡ ਦੀ ਜਿਹੜੀ ਆਮਦਨ ਹੈ ਉਹ ਕਿੱਦਾਂ ਵਧਾਈ ਜਾ ਸਕੇ, ਕਿਉਂਕਿ ਬਹੁਤ ਸਾਰੀ ਪ੍ਰਾਪਰਟੀਜ਼ ਐਸੀਆਂ ਹੈ ਜਿਨ੍ਹਾਂ ਦੇ ਉੱਪਰ ਨਜਾਇਜ਼ ਕਬਜ਼ੇ ਨੇ, ਉੱਥੋਂ ਕੋਈ ਆਮਦਨ ਨਹੀਂ ਹੋਈ।
ਜੀ, ਤੁਹਾਡੀ ਗੱਲ ਇਹ ਵੀ ਠੀਕ ਹੈ ਜੀ, ਇਹ ਬਹੁਤ ਦੇਰ ਤੋਂ ਇਹ ਪ੍ਰੋਬਲਮ ਚੱਲ ਰਹੀਆਂ ਨੇ ਵਕਫ਼ ਬੋਰਡ ਦੇ ਵਿੱਚ। ਪਰ ਇਹ ਮੈਂ ਗੱਲ ਕਿ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਕੰਬਾਈਨਡ ਮੀਟਿੰਗ ਸਾਰੇ ਈਓਜ਼ ਨਾਲ ਕਰ ਰਹੇ ਹਾਂ, ਜਿਹਦੇ ਵਿੱਚ ਈਓਜ਼ ਦੀਆਂ ਪ੍ਰੋਬਲਮਾਂ ਨੂੰ ਸਮਝਿਆ ਜਾਊਗਾ ਔਰ ਕੁਝ ਪ੍ਰਾਪਰਟੀ ਦਾ ਅਸੀਂ ਕਾਰਵਾਈ ਸਟਾਰਟ ਵੀ ਕਰ ਦਿੱਤੀ। ਸਾਰੇ ਈਓਜ਼ ਨਾਲ ਮਿਲ ਕੇ ਉਹਨਾਂ ਦੀ ਪ੍ਰੋਬਲਮ ਸਮਝ ਕੇ ਜ਼ਾਤੀ ਤੌਰ ਪਰ ਇਨਵੋਲਵ ਹੋਵਾਂਗੇ। ਹੁਣ ਅਸੀਂ ਅੰਮ੍ਰਿਤਸਰ 'ਚ ਕਿਸੇ ਪ੍ਰਾਪਰਟੀ ਦਾ ਕੋਈ ਝਗੜਾ ਹੈ, ਕੋਈ ਮਸਜਿਦ ਦਾ ਝਗੜਾ ਹੈ, ਉੱਥੇ ਸਾਰੇ ਸਾਡੇ ਮੈਂਬਰ ਜਾ ਰਹੇ ਹਨ, ਉਹ ਦੇਖ ਕੇ ਉੱਥੇ ਜਿਹੜਾ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਇਹਦੇ ਵਿੱਚ ਇੱਕ ਇਹ ਵੀ ਹੈ ਕਿ ਕੁਝ ਈਓਜ਼ ਐਸੇ ਨੇ, ਮਤਲਬ ਗਿਣਤੀ ਦੇ ਹੋਣਗੇ, ਜਿਹੜੇ ਰਿਟਾਇਰਮੈਂਟ ਨੂੰ ਪਹੁੰਚ ਚੁੱਕੇ ਨੇ, ਲੇਕਿਨ ਉਹਨਾਂ ਨੂੰ ਫੇਰ ਐਕਸਟੈਂਸ਼ਨ ਦਿੱਤੀ ਗਈ ਹੈ। ਸ਼ਾਇਦ ਕਿਤੇ ਨਾ ਕਿਤੇ ਲੋਕਾਂ ਵਿੱਚ ਇਹ ਹੈ ਕਿ ਉਹ ਲੋਕ ਨੇ ਜਿਹੜੇ ਬਹੁਤ ਵਧੀਆ ਢੰਗ ਨਾਲ ਜਾਂ ਡੂੰਘਾਈ ਨਾਲ ਜਿਹੜਾ ਕੁਛ ਹੈ ਵਕਫ਼ ਬੋਰਡ ਬਾਰੇ ਜਾਣਦੇ ਨੇ ਔਰ ਉਹਨਾਂ ਤੋਂ ਮੋਟੀ ਆਮਦਨ ਹੁੰਦੀ ਸੀ, ਕੀ ਉਹਨਾਂ ਨੂੰ ਮਤਲਬ ਲਾਂਭੇ ਕੀਤਾ ਜਾਊਗਾ ਕਿ ਉਹਨਾਂ ਨੂੰ ਉੱਧਰ ਹੀ ਚੱਲਣ ਦਿੱਤਾ?
ਇਹ ਸਾਡੀ ਮੇਨ ਮੀਟਿੰਗ ਹੈ ਜੀ ਮੰਡੇ। ਇਹਦੇ ਵਿੱਚ ਜੋ ਅਗਰ ਸਾਨੂੰ ਮਹਿਸੂਸ ਹੋਏਗਾ ਕਿ ਕਿਸੇ ਬੰਦੇ ਤੋਂ ਆਪਾਂ ਨੇ ਕੋਈ ਆਪਣੀ ਸਪੋਰਟ ਲੈਣੀ ਹੈ ਜਾਂ ਸਰਵਿਸ ਲੈਣੀ ਹੈ, ਉਹਦੇ ਬਾਰੇ ਵੀ ਗੌਰ ਕੀਤਾ ਜਾਊਗਾ। ਮੇਨਲੀ ਮੈਂ ਚਾਹੂੰਗਾ ਕਿ ਜਿਹੜੇ ਨਵੇਂ ਸਾਡੇ ਈਓਜ਼ ਆਏ ਨਾ, ਉਹਨਾਂ ਨੂੰ ਅਸੀਂ ਐਪਰੀਸ਼ੀਏਟ ਕਰੀਏ, ਉਹਨਾਂ ਨੂੰ ਸਪੋਰਟ ਕਰੀਏ ਔਰ ਉਹਨਾਂ ਨੂੰ ਇੱਕ ਤਰ੍ਹਾਂ ਦਾ ਮੋਟੀਵੇਟ ਕਰਕੇ ਉਹਨਾਂ ਤੋਂ ਜ਼ਿਆਦਾ ਕੰਮ ਲਿੱਤਾ ਜਾਵੇ। ਪਰਸਨਲੀ ਇਨਵੋਲਵਮੈਂਟ ਇਹਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ।
ਅਵੈਸ ਸਾਹਿਬ, ਇੱਕ ਮਤਲਬ ਮਾਲ ਮਹਿਕਮੇ ਨਾਲ ਤੁਹਾਡਾ ਅਦਾਰਾ ਜੁੜਿਆ ਹੋਇਆ ਪੰਜਾਬ ਵਕਫ਼ ਬੋਰਡ।
ਜੀ।
ਤੇ ਇਹਦੇ ਵਿੱਚ ਮਾਲ ਮਹਿਕਮੇ ਪਹਿਲਾਂ ਪਟਵਾਰੀ ਵੀ ਰੱਖੇ ਜਾਂਦੇ ਤੇ ਨਾਇਬ ਤਹਿਸੀਲਦਾਰ।
ਜੀ, ਜੀ।
ਤੇ ਮੇਰੇ ਖਿਆਲ ਤੇ ਹੁਣ ਨਹੀਂ ਹੈਗੇ, ਤਾਂ ਇਹਨਾਂ ਦੇ ਇਹਨੂੰ ਸਮਝਣ ਲਈ ਪ੍ਰਾਪਰਟੀ ਨੂੰ, ਇੱਦਾਂ ਦੇ ਕੋਈ ਪਲਾਨਿੰਗ ਹੈ ਕੋਈ?
ਜੀ, ਜੀ। ਬਿਲਕੁਲ ਹੈ ਜੀ, ਬਹੁਤ ਅੱਛਾ ਸਵਾਲ ਤੁਸੀਂ ਕੀਤਾ ਹੈ। ਇਹ ਬਹੁਤ ਜਲਦੀ ਅਸੀਂ ਨਵੇਂ ਪਟਵਾਰੀ ਔਰ ਸਾਰੇ ਉਹ ਅਪਾਇੰਟ ਕਰ ਰਹੇ ਹਾਂ ਤਾਂ ਕਿ ਜਿਹੜੀਆਂ ਵਕਫ਼ ਪ੍ਰਾਪਰਟੀਜ਼ ਹੈਗੀਆਂ ਉਹ ਅੱਛੇ ਤਰੀਕੇ ਸੇ ਗਾਈਡ ਕਰਨ, ਉਹ ਜਾ ਕੇ ਉਹਨਾਂ ਨੂੰ ਸਾਡੀ ਹੈਲਪ ਕਰਨਗੇ ਉਹਦੇ ਵਿੱਚ।
ਦੇਖੋ ਸਰ, ਜੀ। ਪੰਜਾਬ ਵਕਫ਼ ਬੋਰਡ ਕੋਲ ਅਰਬਾਂ ਦੀਆਂ ਜਾਇਦਾਦਾਂ ਨੇ, ਪ੍ਰਾਪਰਟੀਆਂ, ਲੇਕਿਨ ਮੁਸਲਮਾਨ ਫਿਰ ਗਰੀਬ ਕਿਉਂ ਹੈ? ਉਹਨਾਂ ਦੀ ਆਮਦਨੀ ਕਿਉਂ ਨਹੀਂ ਉਹਨਾਂ ਦੇ ਖਰਚ ਹੋ ਰਹੀ ਹੈ? ਕੀ ਚੱਕਰ ਹੈ?
ਦੇਖੋ, ਅਸਲ ਤਾਂ ਇਹੀ ਮੁਸਲਮਾਨਾਂ ਨੂੰ ਕਿ ਵਹਿਮ ਹੈ ਕਿ ਅਗਰ ਸਾਡੇ ਕੋਲ ਪ੍ਰਾਪਰਟੀਆਂ ਆ ਗਈਆਂ, ਅਸੀਂ ਅਮੀਰ ਬਣ ਜਾਵਾਂਗੇ ਜਾਂ ਸਾਡੇ ਦੁੱਖ ਦੂਰ ਹੋ ਜਾਣਗੇ। ਜਦ ਤੱਕ ਇੱਕ ਮੁਸਲਮਾਨ ਸਹੀ ਤੌਰ ਪਰ ਦੀਨ ਦੇ ਵਿੱਚ ਆਪਣੀ ਜ਼ਿੰਦਗੀ 'ਚ ਨਹੀਂ ਲੈ ਕੇ ਆਊਗਾ, ਉਹ ਇਸੇ ਤਰ੍ਹਾਂ ਹੀ ਰਹੇਗਾ। ਇਹ ਮੇਰੀ ਗੱਲ ਸ਼ਾਇਦ ਤੁਹਾਨੂੰ ਲੱਗੇ ਜਾਂ ਸੁਸਾਇਟੀ ਨੂੰ ਲੱਗੇ, ਜਦ ਅੱਲਾ ਦੇ ਦੀਨ ਨੂੰ ਅਸੀਂ ਅਪਣਾਵਾਂਗੇ ਸਹੀ ਤਰੀਕੇ ਨਾਲ ਆਪਣੀ ਜ਼ਿੰਦਗੀਆਂ ਦੇ ਵਿੱਚ ਸਮਝ ਕੇ, ਤੇ ਇਨਸ਼ਾਅੱਲਾ ਹਾਲਾਤ ਬਦਲਣਗੇ। ਦੇਖੋ, ਤੁਸੀਂ ਦੇਖੋ, ਪਿਆਰੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਤੋਂ ਬਾਅਦ ਸਹਾਬਾ ਕੋਲ ਕੀ ਥਾ?
ਹਜ਼ਰਤ ਉਮਰ ਦੱਸਦੇ ਨੇ ਕਿ ਇੱਕ ਜਗ੍ਹਾ ਮੈਂ ਖੁਤਬਾ ਦੇ ਰਿਹਾ ਸੀ, ਖੁਤਬਾ ਦਿੰਦੇ ਦਿੰਦੇ ਰੋਣ ਲੱਗੇ ਉਹ। ਤੇ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਕਿਉਂ ਰੋਣ ਲੱਗੇ? ਕਹਿੰਦੇ, ਜਿੱਥੇ ਅੱਜ ਮੈਂ ਖੁਤਬਾ ਦੇ ਰਿਹਾ ਮੁਜ਼ਦਲਫਾ ਦੇ ਮੈਦਾਨ 'ਚ, ਮੈਂ ਇੱਥੇ ਊਂਟ ਚਰਾਇਆ ਕਰਦਾ ਸੀ, ਅੱਜ ਮੈਨੂੰ ਅਮੀਰੁਲ ਮੋਮਿਨੀਨ ਬਣਾ ਦਿਆ ਔਰ 35 ਕੰਟਰੀ ਸਾਡੀ ਹਕੂਮਤ ਹੈ। ਇਸ ਕਰਕੇ ਉਹਨਾਂ ਨੇ ਇਹੀ ਗੱਲ ਕੀਤੀ ਸੀ ਕਿ ਸਾਨੂੰ ਜਿਹੜੀ ਤਰੱਕੀ ਮਿਲੀ ਹੈ ਨਾ, ਅੱਲਾ ਦੇ ਦੀਨ ਪਰ ਅਮਲ ਕਰਕੇ ਔਰ ਕੁਰਾਨ ਦੇ ਮੁਤਾਬਕ ਜ਼ਿੰਦਗੀਆਂ 'ਚ ਕੁਰਾਨ ਨੂੰ ਜਾਂ ਜ਼ਿੰਦਗੀ 'ਚ ਇੰਪਲੀਮੈਂਟ ਕਰਕੇ ਹੀ ਮਿਲੀ ਹੈ। ਇਸ ਕਰਕੇ ਮੈਂ ਸਾਰੇ ਮੁਸਲਮਾਨ, ਖਾਸ ਤੌਰ ਪਰ ਵੀਰਾਂ ਨੂੰ ਇਹੀ ਕਹੂੰਗਾ ਕਿ ਦੀਨ ਨੂੰ ਆਪਾਂ ਅਪਣਾਈਏ, ਦੀਨ ਨੂੰ ਸਿੱਖੀਏ ਔਰ ਜਿਹੜੇ ਕੁਰਾਨ ਔਰ ਹਦੀਸ ਦੇ ਜਿਹੜੇ ਪੈਗਾਮਾਤ ਹਨ, ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਇੰਪਲੀਮੈਂਟ ਕਰੀਏ। ਇਹੀ ਇੱਕ ਵਾਹਿਦ ਹੱਲ ਹੈ। ਇਹਦੇ ਕਰਕੇ ਫਾਇਦਾ ਕੀ ਹੋਗਾ? ਅਸੀਂ ਦੁਨੀਆ 'ਚ ਵੀ ਕਾਮਯਾਬ ਹੋਵਾਂਗੇ ਔਰ ਆਖਰਤ 'ਚ ਵੀ ਕਾਮਯਾਬ ਹੋਵਾਂਗੇ।
ਇਹ ਫਿਰ ਕਹਿਣ ਤੋਂ ਭਾਵ ਜਿਹੜੀ ਜਾਇਦਾਦਾਂ ਨੇ, ਉਹਨਾਂ ਤੇ ਯਾਨੀ ਕਿ ਗੈਰ ਮੁਸਲਿਮ ਬੰਦੇ ਕਾਸ਼ਤ ਕਰ ਰਹੇ ਨੇ।
ਜੀ।
ਜੇ ਉਹੀ ਜਾਇਦਾਦ ਮੁਸਲਮਾਨ ਜਿਹੜੇ ਉਹ ਬੰਦੇ ਨੇ, ਉਹਨਾਂ ਨੂੰ ਕਾਰੋਬਾਰ ਲਈ ਦਿੱਤੇ ਜਾਂਦੇ ਆ ਕਿ ਉਹ ਤਰੱਕੀ ਨਾ ਕਰਦੇ।
ਇਹ ਦੇਖੋ, ਇਹ ਪੁਰਾਣੀਆਂ ਗੱਲਾਂ ਹੈਗੀਆਂ ਜਿਨ੍ਹਾਂ ਵਿੱਚ ਉਸ ਟਾਈਮ ਉਹਨਾਂ ਨੇ ਜੋ ਵੀ ਥੇ ਆਫੀਸਰ, ਉਹਨਾਂ ਨੇ ਕੀ ਫੈਸਲਾ ਕੀਤਾ। ਲੇਕਿਨ ਮੈਂ ਤੁਹਾਨੂੰ ਯਕੀਨ ਦਿਲਾਉਣਾ, ਫਰਦਰ ਜੋ ਵੀ ਮਿਲਣਗੀਆਂ, ਉਹ ਪਹਿਲ ਦੇ ਆਧਾਰ ਪਰ ਹੀ ਔਰ ਮਿਲਣਗੀਆਂ ਇਨਸ਼ਾਅੱਲਾ ਤਾਲਾ, ਦੇ ਵਿੱਚ ਜੋ ਵੀ ਡਿਜ਼ਰਵ ਹੋਣਗੇ।
ਜ਼ਿਆਦਾਤਰ ਇਹ ਜਿਹੜਾ ਪ੍ਰਾਪਰਟੀ ਜਿਹੜੇ ਈਓ ਨੇ ਨਾ, ਉਹ ਪੈਸੇ ਲੈ ਕੇ ਜਿਹੜਾ ਹੈਗਾ ਪਾਰਟੀ ਦੇਖ ਕੇ ਦਿੰਦੇ ਨੇ। ਉਹਨਾਂ ਨੂੰ ਪਤਾ ਵੀ ਇਹਨੇ ਤਾਂ ਕੋਈ ਦੇਣਾ ਨਹੀਂ, ਉਹ ਇਸ ਕਰਕੇ ਜਿਹੜਾ ਕਿ ਉਹ ਮੋਟੀਆਂ ਫਰਮਾਂ ਨੂੰ ਇਹ
ਹਾਂ, ਜੋ ਬੋਰਡ ਨੂੰ ਜਿੱਥੋਂ ਇਨਕਮ ਜ਼ਿਆਦਾ ਹੋ ਸਕਦੀ ਹੈ, ਉਹਨਾਂ ਨੂੰ ਹੀ ਪਹਿਲ ਦਿੱਤੀ ਜਾਂਦੀ ਹੈ। ਇਹ ਕਿਸੇ ਵੀ ਐਂਗਲ ਤੋਂ ਇਹ ਸੋਚਿਆ ਵੀ ਜਾ ਸਕਦਾ ਹੈ, ਪਰ ਜੋ ਵੀ ਇਨਸ਼ਾਅੱਲਾ ਬਿਹਤਰ ਫਿਊਚਰ ਦੇ ਵਿੱਚ ਜੋ ਵੀ ਬਹੁਤ ਪਲਾਨਿੰਗ ਨਾਲ ਕੰਮ ਕਰਾਂਗੇ।
ਸਰ, ਜਿਹੜਾ ਪੰਜਾਬ ਵਕਫ਼ ਬੋਰਡ ਦਾ ਅਮੈਂਡਮੈਂਟ ਬਿੱਲ ਹੈ ਜਿਹੜਾ, ਉਹ ਲੋਕ ਸਭਾ ਤੇ ਰਾਜ ਸਭਾ 'ਚ ਪਾਸ ਹੋ ਗਿਆ।
ਜੀ।
ਰਾਸ਼ਟਰਪਤੀ ਦੇ ਸਾਈਨ ਹੋਣ ਤੋਂ ਰਹਿੰਦਾ। ਕੀ ਉਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ?
ਦੇਖੋ, ਕੋਈ ਵੀ ਜਿਹੜੇ ਹੁੰਦੇ ਨੇ ਹਾਲਾਤ ਹੁੰਦੇ ਨੇ, ਜਦੋਂ ਬਿੱਲ ਪਾਸ ਹੁੰਦੇ ਨੇ, ਤਾਂ ਆਪਾਂ ਨੂੰ ਕੋਈ ਦਿਲ ਨਹੀਂ ਛੱਡਣਾ ਚਾਹੀਦਾ। ਇਨਸ਼ਾਅੱਲਾ ਤਾਲਾ ਜੈਸੇ ਹਾਲਾਤ ਹੋਣਗੇ, ਜੋ ਬੋਰਡ ਆਉਣਗੇ ਔਰ ਬਿਹਤਰ ਕਰਾਂਗੇ। ਜੇ ਜੈਸੇ ਵੀ ਬਿੱਲ ਜਿਵੇਂ ਵੀ ਆਏ, ਤੁਹਾਡੇ ਇਲਮ ਦੇ ਵਿੱਚ ਹੀ ਹੈ, ਤਾਂ ਅੱਲਾਹ ਤਾਲਾ ਕੋਈ ਨਾ ਕੋਈ ਰਸਤਾ ਜ਼ਰੂਰ ਕੱਢੇਗਾ ਔਰ ਡਿਫਰੈਂਟ ਵੇ ਨਾਲ ਉਹਨਾਂ ਨੂੰ ਟੈਕਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਔਰ ਪੁਰਉਮੀਦ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਜੋ ਵੀ ਫੈਸਲੇ ਹੁੰਦੇ ਨੇ, ਉਹ ਅੱਲਾਹ ਦੇ ਹੀ ਹੁੰਦੇ ਨੇ। ਅੱਲਾਹ ਤਾਲਾ ਇੱਕ ਮੁਸ਼ਕਿਲ ਭੇਜਦਾ, ਦੋ ਆਸਾਨੀਆਂ ਨਾਲ ਭੇਜਦਾ।
ਸਰ, ਇਹਨੂੰ ਤੁਸੀਂ ਇੱਦਾਂ ਨਹੀਂ ਲੈਂਦੇ ਕਿ ਇਹ ਇੱਕ ਧਰਮ ਦੇ ਵਿੱਚ ਮੁਦਾਖਲਤ ਵਾਲੀ ਗੱਲ ਹੈ? ਕਿਉਂਕਿ ਜਿਸ ਤਰ੍ਹਾਂ SGPC ਹੈ, ਇਹਦੇ ਪੈਰਲਲ ਚੱਲਦੀ, ਇਸੇ ਤਰ੍ਹਾਂ ਹੀ ਅਸੀਂ ਕਹੀਏ ਹਿੰਦੂ ਜਿਹੜੇ ਭਾਈਚਾਰੇ, ਉਹਨਾਂ ਦੇ ਬਹੁਤ ਸਾਰੇ ਮੱਠ ਨੇ, ਬਹੁਤ ਸਾਰੀਆਂ ਕਮੇਟੀਆਂ ਵੱਡੀਆਂ ਵੱਡੀਆਂ ਰਜਿਸਟਰਡ ਬੋਡੀਆਂ ਨੇ, ਤਾਂ ਉਹਨਾਂ ਵਿੱਚ ਕਿਸੇ ਵੀ ਦੂਸਰੇ ਧਰਮ ਵਾਲੇ ਦੀ ਦਖਲਅੰਦਾਜ਼ੀ ਨਹੀਂ ਹੈ।
ਦੇਖੋ,
ਇਹਦੇ ਵਿੱਚ ਗੈਰ ਮੁਸਲਮਾਨ ਨੂੰ ਮੈਂਬਰ ਲਾਉਣ ਦਾ।
ਦੇਖੋ, ਬਿਲਕੁਲ ਤੁਸੀਂ ਹੱਕ ਬਜਾਨਬ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਹੁਣ ਜਦੋਂ ਇਹ ਬਿੱਲ ਪਾਸ ਹੀ ਹੋ ਚੁੱਕਿਆ, ਅਸੀਂ ਜਿੰਨੀ ਐਫਰਟ ਕਰ ਸਕਦੇ ਸੀ ਕੀਤੀ ਹੈ, ਔਰ ਜਦੋਂ ਬਿੱਲ ਪਾਸ ਹੋ ਗਿਆ ਤਾਂ ਸਾਨੂੰ ਉਹਦੇ ਮੁਤਾਬਕ ਹੀ ਹਾਲਾਤ ਬਣਾਏ ਜਾਣਗੇ। ਦੇਖੋ, ਜੋ ਵੀ ਕੋਈ ਗਵਰਨਮੈਂਟ ਹੁੰਦੀ ਹੈ, ਹਕੂਮਤ ਹੁੰਦੀ ਹੈ, ਉਹ ਆਪਣੇ ਪੱਖ ਨੂੰ ਮਜ਼ਬੂਤ ਕਰਨ ਵਾਸਤੇ ਜੋ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਕੀਤਾ, ਔਰ ਜੋ ਸਾਨੂੰ ਇਨਸ਼ਾਅੱਲਾ ਹੁਣ ਅੱਛਾ ਲੱਗੇਗਾ, ਇਹਦੇ ਵਿੱਚੋਂ ਬੈਸਟ ਕਰਨ ਦੀ ਕੋਸ਼ਿਸ਼ ਕਰਾਂਗੇ।
ਕਈ ਧਿਰਾਂ ਨੇ ਸੁਪਰੀਮ ਕੋਰਟ 'ਚ ਵੀ ਜਿਹੜਾ ਹੈਗਾ ਕਿ ਬਿੱਲ ਨੂੰ ਚੈਲੰਜ ਕਰਨ ਦੀ ਉਹ ਕਰੀ ਹੈ, ਜਿਵੇਂ ਕਿ ਦਿੱਲੀ ਦੇ ਐਮਐਲਏ ਅਮਾਨਤੁੱਲਾ ਨੇ ਵੀ ਕਿਹਾ ਹੈ ਕਿ ਅਸੀਂ ਸੁਪਰੀਮ ਕੋਰਟ 'ਚ
ਜੀ, ਜੀ। ਹਾਂ ਜੀ, ਕੰਬਾਈਨਡ ਐਫਰਟਸ ਹੋਣਗੀਆਂ ਜੀ, ਜੋ ਵੀ ਇਹਦੀ ਬਿਹਤਰੀ ਦੇ ਜੋ ਚ ਰੋਕਥਾਮ ਵਾਸਤੇ ਔਰ ਜੋ ਆਪਾਂ ਐਫਰਟ ਕਰ ਸਕਦੇ ਹਾਂ ਥਰੂ ਕੋਰਟ ਵੀ, ਉਹ ਇਨਸ਼ਾਅੱਲਾ ਪਲਾਨਿੰਗ ਕੀਤੀ ਜਾਏਗੀ।
ਮੁਸਲਿਮ ਪਰਸਨਲ ਲਾਅ ਬੋਰਡ ਇਸ ਨੂੰ ਲੈ ਕੇ ਬੜਾ ਸਰਗਰਮ ਹੋਇਆ ਹੋਇਆ ਔਰ ਬੜੀ ਬਾਰੀਕੀ ਨਾਲ ਦੇਖ ਰਿਹਾ।
ਜੀ, ਜੀ।
ਐਜੀਟੇਸ਼ਨ ਤੇ ਵੀ ਹੈ ਵੀ ਸਾਨੂੰ ਇਹ ਬਿੱਲ ਮਨਜ਼ੂਰ ਨਹੀਂ ਹੈ।
ਜੀ, ਜੀ।
ਤਾਂ ਇਹਦੇ ਤੇ ਤੁਸੀਂ ਕੀ ਕਹੋ?
ਦੇਖੋ, ਮੈਂ ਇਸ ਗੱਲ ਤੋਂ ਬੜੇ ਖੁਸ਼ ਹਾਂ ਕਿ ਪੂਰੇ ਜਿੰਨੀਆਂ ਵੀ ਤਨਜ਼ੀਮਾਂ ਨੇ ਇਸ ਬਿੱਲ ਨੂੰ ਲੈ ਕੇ ਸਭ ਮੁੱਤਹਿਦ ਹਨ। ਜੋ ਸਭ ਦਾ ਫੈਸਲਾ ਹੋਏਗਾ, ਅਸੀਂ ਉਹਦੇ ਨਾਲ ਸਹਿਮਤ ਹੋਵਾਂਗੇ ਔਰ ਪੂਰੀ ਸਪੋਰਟ ਕਰਾਂਗੇ।
ਕੀ ਕਹਿਣਾ ਚਾਹੋਗੇ ਜੀ, ਜਿਹੜੀ ਤੁਸੀਂ ਚੇਅਰਮੈਨ ਬਣੇ ਹੋ, 2 ਹਫ਼ਤੇ ਤਕਰੀਬਨ ਹੋ ਗਏ, ਕੀ ਕਾਰਗੁਜ਼ਾਰੀ ਹੈ ਹੁਣ ਤੱਕ?
2 ਹਫ਼ਤਿਆਂ ਦੇ ਵਿੱਚ ਜੀ ਮੈਂ ਵਕਫ਼ ਬੋਰਡ ਆਫਿਸ 'ਚ ਵੀ ਬੈਠੇ ਜਾ ਕੇ ਔਰ ਪ੍ਰੋਗਰਾਮ ਨੂੰ ਸਮਝਿਆ ਕਿਸ ਸਥਿਤੀ 'ਚ ਕਿਵੇਂ ਪ੍ਰੋਗਰਾਮ ਚੱਲ ਰਹੇ ਹਨ, ਉਹਨਾਂ ਪਰ ਵੀ ਸਾਨੇ ਕੰਮ ਸਟਾਰਟ ਕਰਤਾ। ਔਰ ਮੈਂ ਸਕੂਲਾਂ ਦੇ ਵਿੱਚ ਸਾਰੇ ਜਿਤਨੇ ਵੀ ਵਕਫ਼ ਬੋਰਡ ਦੇ ਅੰਡਰ ਟੀਚਰ ਆਉਂਦੇ ਨੇ, ਸਾਰਿਆਂ ਨਾਲ ਇੱਕ ਕੰਬਾਈਨਡ ਮੀਟਿੰਗ ਕੀਤੀ ਹੈ ਔਰ ਦੋ ਤਿੰਨ ਸਕੂਲਾਂ ਤੋਂ ਮੈਂ ਪਹਿਲਾਂ ਵੀ ਜਾ ਚੁੱਕਿਆ ਸੀ। ਹੁਣ ਇਨਸ਼ਾ ਅੱਲਾਹ ਤਾਲਾ ਅਗਲੇ ਹਫ਼ਤੇ ਤੋਂ ਜਾ ਕੇ ਉਹਨਾਂ ਦੀ ਡਿਮਾਂਡ ਸੁਣ ਕੇ ਔਰ ਉਹਦੇ ਪਰ ਜੋ ਵੀ ਉਹਨਾਂ ਦੀ ਜ਼ਰੂਰਤਾਂ, ਜਿਵੇਂ ਨਵੇਂ ਟੀਚਰ ਰੱਖਣ ਜਾਂ ਹੋਰ ਹੈਲਪਿੰਗ ਸਟਾਫ ਹੈ, ਉਹਨਾਂ ਦੀ ਜ਼ਰੂਰਤ ਸੀ, ਔਰ ਜੋ ਟੀਚਰ ਆਪਣੇ ਹੋਰ ਉਹਨਾਂ ਨੂੰ ਆਪਣੇ ਜੋ ਵੀ ਉਹਨਾਂ ਦੀ ਡਿਮਾਂਡ ਸੀ, ਉਹ ਪੂਰੀਆਂ ਕੀਤੀਆਂ। ਔਰ ਅਗਲੇ ਹਫ਼ਤੇ ਤੋਂ ਮੈਂ ਪਰਸਨਲੀ ਤਕਰੀਬਨ 15 ਦਿਨਾਂ ਦੇ ਵਿੱਚ ਹਰ ਇੱਕ ਸਕੂਲ 'ਚ ਜਾਊਂਗਾ ਔਰ ਜਿਹੜੇ ਮੇਨ ਸਕੂਲ ਹੈਗੇ, ਜਿਵੇਂ ਕਿ ਇਸਲਾਮੀਆ ਸਕੂਲ ਵੱਡਾ ਸਕੂਲ ਹੈਗਾ, ਉੱਥੇ ਮੈਂ ਹਫ਼ਤੇ 'ਚ 2 ਦਿਨ ਜਾ ਕੇ ਔਰ ਬੱਚਿਆਂ ਨਾਲ ਖੁਦ ਗੱਲ ਕਰੂੰਗਾ, ਕਿਉਂਕਿ ਬੱਚਿਆਂ ਨਾਲ ਜਦ ਆਪਾਂ ਗੱਲ ਕਰਾਂਗੇ, ਉਹਨਾਂ ਦਾ ਲੈਵਲ ਪਤਾ ਲੱਗੇਗਾ ਆਪਾਂ ਨੂੰ, ਐਜੂਕੇਸ਼ਨ ਸਿਸਟਮ ਪਤਾ ਲੱਗੇਗਾ ਕਿ ਬੱਚਿਆਂ ਦੀ ਕਿੰਨੇ ਕੁ ਮਿਆਰੀ ਆਪਾਂ ਨੂੰ ਜ਼ਰੂਰਤ ਹੈਗੀ। ਪਰਸਨਲ ਹਰ ਬੱਚੇ ਤੇ ਜ਼ਾਤੀ ਤੌਰ ਪਰ ਮੈਂ ਅਟੈਚ ਹੋ ਕੇ ਧਿਆਨ ਦਿੱਤਾ ਜਾਊਗਾ ਔਰ ਇਨਸ਼ਾ ਅੱਲਾਹ ਤਾਲਾ ਅੱਲਾਹ ਦੀ ਜ਼ਾਤ ਤੋਂ ਉਮੀਦ ਹੈ ਕਿ ਅੱਛੇ ਨਤੀਜੇ ਆਪਣੇ ਸਾਹਮਣੇ ਆਉਣਗੇ। ਬਾਕੀ ਦੂਜੀ ਗੱਲ ਹੈਗੀ, ਅਸੀਂ ਇਮਾਮਾਂ ਨਾਲ ਮੀਟਿੰਗ ਇੱਕ ਆਰਗੇਨਾਈਜ਼ ਕਰ ਰਹੇ ਹਾਂ, ਜਿਹਦੇ ਵਿੱਚ ਵਕਫ਼ ਬੋਰਡ ਦੇ ਅੰਡਰ ਜਿੰਨੇ ਵੀ ਮਸਜਿਦਾਂ ਦੀ ਕਮੇਟੀਆਂ ਆ ਰਹੀਆਂ ਨੇ ਔਰ ਇਮਾਮ ਆ ਰਹੇ ਹਨ, ਉਹਨਾਂ ਨਾਲ ਮਿਲ ਕੇ ਮੈਂ ਕੰਬਾਈਨਡ ਮੀਟਿੰਗ ਕਰਾਂਗੇ ਤੇ ਉਹਨਾਂ ਨੂੰ ਸਮਝਾਂਗੇ ਔਰ ਅੱਲਾਹ ਤਾਲਾ ਦੀ ਮਿਹਰਬਾਨੀ ਦੇ ਨਾਲ ਉਹਨਾਂ ਨਾਲ ਜੋ ਵੀ ਜਿਹੜਾ ਆਪਣਾ ਦੀਨ ਹੈ, ਉਹਦੇ ਬਾਰੇ ਹੋਰ ਉਹਨਾਂ ਨਾਲ ਮੀਟਿੰਗ ਕੀਤੀ ਜਾਏਗੀ ਔਰ ਅੱਛੇ ਤਰੀਕੇ ਨਾਲ ਕਿ ਅਸੀਂ ਅੱਲਾਹ ਦਾ ਪੈਗਾਮ ਆਮ ਜਨਤਾ ਤੱਕ ਜਾਂ ਆਪਣੇ ਜ਼ਾਤੀ ਲੋਕਾਂ ਤੱਕ ਕਿਵੇਂ ਅੱਛੇ ਤਰੀਕੇ ਨਾਲ ਕਰ ਸਕਦੇ ਹਾਂ। ਦੇਖੀਏ, ਦੋ ਚੀਜ਼ਾਂ ਜਿਹੜੀਆਂ ਹਨ ਦੀਨ ਦੀ ਬੁਨਿਆਦ ਹਨ, ਇੱਕ ਸਾਡੀ ਨਮਾਜ਼ ਹੈ, ਇੱਕ ਸਾਡਾ ਕੁਰਾਨ ਮਜੀਦ ਹੈ। ਔਰ ਅਗਰ ਅਸੀਂ ਨਮਾਜ਼ ਔਰ ਕੁਰਾਨ ਪਰ ਫੋਕਸ ਕਰਾਂਗੇ ਤਾਂ ਹੀ ਅੱਲਾਹ ਤਾਲਾ ਸਾਨੂੰ ਦੁਨੀਆ 'ਚ ਵੀ ਤਰੱਕੀ ਦੇਗਾ ਔਰ ਆਖਰਤ 'ਚ ਵੀ ਤਰੱਕੀ ਦੇਗਾ। ਨਮਾਜ਼ ਇੱਕ ਐਸੀ ਤਾਕਤ ਅੱਲਾਹ ਤਾਲਾ ਨੇ ਇਨਸਾਨ ਨੂੰ ਦਿੱਤੀ ਹੈ ਕਿ ਇਹਦਾ ਸਹੀ ਤਰੀਕੇ ਨਾਲ ਇਸਤੇਮਾਲ ਹੀ ਨਹੀਂ ਕੀਤਾ ਗਿਆ। ਜਿਵੇਂ ਕਿ ਅੱਲਾਹ ਤਾਲਾ ਨੇ ਕਿਹਾ ਕੁਰਾਨ ਮਜੀਦ ਦੇ ਵਿੱਚ ਕਿ ਤੁਸੀਂ ਨਮਾਜ਼ ਜਦੋਂ ਪੜ੍ਹੋ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੀ ਪੜ੍ਹ ਰਹੇ ਹੋ। ਇਸੇ ਤਰੀਕੇ ਨਾਲ ਹੀ ਜਦੋਂ ਬੰਦਾ ਕੁਰਾਨ ਮਜੀਦ ਦਾ ਮੁਤਾਲਾ ਕਰਦਾ ਹੈ ਤਾਂ ਉਹਦੇ ਵਿੱਚ ਵੀ ਅੱਲਾਹ ਤਾਲਾ ਨੇ ਕਿਹਾ ਕਿ ਜਦ ਤੁਸੀਂ ਕੁਰਾਨ ਪੜ੍ਹੋ ਤਾਂ ਤੁਹਾਨੂੰ ਉਹਦਾ ਅਰਥ ਪਤਾ ਹੋਣਾ ਚਾਹੀਦਾ, ਉਹਦੀ ਵਿਆਖਿਆ ਹੋਣੀ ਚਾਹੀਦੀ ਹੈ, ਐਕਸਪਲੇਨੇਸ਼ਨ ਹੋਣਾ ਚਾਹੀਦਾ ਹੈ, ਤਾਂ ਕਿ ਉਹਨੂੰ ਸਮਝ ਕੇ ਅਸੀਂ ਆਪਣੀ ਜ਼ਿੰਦਗੀਆਂ ਦੇ ਵਿੱਚ ਸੁਧਾਰ ਲਿਆ ਜਾ ਸਕੇ। ਔਰ ਬਾਕੀ ਦੂਸਰੇ ਜਿਹੜੇ ਬੋਰਡ ਦੇ ਕੰਮ ਹਨ, ਜਿਵੇਂ ਬੋਰਡ ਦੇ ਪ੍ਰਾਪਰਟੀਜ਼ ਹਨ, ਉਹਨਾਂ ਪਰ ਵੀ ਅਸੀਂ ਸਰਵੇ ਕੀਤਾ ਹੈ, ਸਾਰੇ ਚੀਜ਼ਾਂ ਨੂੰ ਅੱਛੇ ਤਰੀਕੇ ਨਾਲ ਦੇਖ ਰਹੇ ਹਾਂ ਔਰ ਜੋ ਮੁਨਾਸਿਬ ਕਦਮ ਕਰਨਗੇ। ਕੁਝ ਇਨਕੁਆਇਰੀਆਂ ਚੱਲ ਰਹੀਆਂ ਹਨ, ਉਹਨਾਂ ਪਰ ਅਸੀਂ ਬਹੁਤ ਡੀਪਲੀ ਸਟੱਡੀ ਕਰ ਰਹੇ ਹਾਂ ਔਰ ਹਰ ਐਂਗਲ ਤੋਂ, ਜਿਵੇਂ ਹੁਣ ਨਵਾਂ ਅਮੈਂਡਮੈਂਟ ਬਿੱਲ ਆਇਆ ਵਕਫ਼ ਬੋਰਡ ਦਾ, ਉਹਦੇ ਨਾਲ ਕਾਫੀ ਜ਼ਿਆਦਾ ਮੁਸ਼ਕਲਾਤ ਵੱਧ ਜਾਣਗੀਆਂ। ਪਹਿਲਾਂ ਜਿੰਨੀ ਆਸਾਨੀ ਨਾਲ ਕੰਮ ਕਰਨ 'ਚ ਸਾਨੂੰ ਦਿੱਕਤ ਆਏਗੀ, ਤੇ ਉਹਦੇ ਬਾਰੇ ਵੀ ਇੱਕ ਬਲਾ ਕਮੇਟੀ ਬਣਾ ਕੇ, ਜਿਹਦੇ ਵਿੱਚ ਬੜੇ ਸੂਝਵਾਨ ਬੰਦੇ, ਜਿਨ੍ਹਾਂ ਦਾ ਸਲਾਹ ਮਸ਼ਵਰੇ ਦੇ ਨਾਲ ਅਸੀਂ ਉਹ ਤਰੀਕਾ ਵੀ ਇਨਸ਼ਾਅੱਲਾ ਅੱਛੇ ਤਰੀਕੇ ਨਾਲ ਕਰਾਂਗੇ। ਹਲੀਮਾ ਹਸਪੀਟਲ 'ਚ ਵੀ ਔਰ ਬਹੁਤ ਸੁਧਾਰ ਤਕਰੀਬਨ ਹੋ ਰਿਹਾ ਹੈ। ਮੈਂ ਚਾਹੂੰਗਾ ਕਿ ਤੁਸੀਂ ਪਰਸਨਲੀ ਜਾ ਕੇ ਹਸਪੀਟਲ ਦੇਖੋ ਔਰ ਅਸਲ ਜਿਹੜਾ ਹੈਗਾ ਨਾ, ਅੱਛੇ ਤਰੀਕੇ ਸਮਝ ਕੇ ਉੱਥੇ ਮੈਡੀਕਲ ਕੈਂਪ ਲਗਾਏ ਜਾਣਗੇ। ਜਿਵੇਂ DMC ਤੋਂ ਡਾਕਟਰ ਆਉਣਗੇ, ਉਹ ਜਾ ਕੇ ਉੱਥੇ ਜਿਹੜੇ ਬਹੁਤ ਹੀ ਐਕਸਪਰਟ ਡਾਕਟਰ ਨੇ ਕਿਸੇ ਵੀ, ਜਿਵੇਂ ਚੈਸਟ ਦੇ ਡਾਕਟਰ ਹੋ ਗਏ, ਡਾਕਟਰ ਰਾਜੇਸ਼ ਮਹਾਜਨ ਹੋ ਗਏ, ਔਰ ਹਾਰਟ ਦੇ ਜਿਹੜੇ ਹੈਗੇ ਮੇਰੇ ਕਜ਼ਨ ਡਾਕਟਰ ਨਵੇਦ ਅਸਲਮ, ਉਹਨਾਂ ਦੇ ਅਸੀਂ ਕੈਂਪ ਲਗਾਵਾਂਗੇ। ਔਰ ਪੰਜਾਬ ਦੇ ਵਿੱਚ ਕਿਤੇ ਵੀ ਜਿਸ ਵੀ ਇਲਾਕੇ ਦੇ ਬਿਹਤਰੀਨ ਡਾਕਟਰ ਹੋਣਗੇ, ਉਹ ਲੋਕਾਂ ਦੀ ਸੇਵਾ ਕਰਨ ਮਲੇਰਕੋਟਲੇ ਆਉਣਗੇ ਔਰ ਜਿਹੜੇ ਕੈਂਪ ਨੇ ਰੈਗੂਲਰ ਬੇਸਿਸ ਪਰ ਲੱਗਣਗੇ।